ਹਾਂਜੀ ਵਾਹਿਗੁਰੂ ਜੀ, ਉੱਪਰ ਲਿਖਿਆ ਹੋਇਆ ਇਤਿਹਾਸ ਜੋ ਇਹ ਸ੍ਰੀ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ। ਠੀਕ ਹੈ ਜੀ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਮੁੱਠਾ ਜਿਹੜਾ ਹੈ ਸ੍ਰੀ ਸਾਹਿਬ ਦਾ, ਇਹ ਸੋਨੇ ਔਰ ਕਹਿੰਦੇ ਚਾਂਦੀ ਦਾ ਬਣਿਆ ਹੋਇਆ। ਇੱਕ ਹੋਰ ਇੱਥੇ ਬਹੁਤ ਹੀ ਅਚਰਜ ਵਾਲੀ ਗੱਲ ਹੈ, ਕਹਿੰਦੇ ਵੀ ਇੱਥੇ ਨਾ ਦੁੱਧ ਤੋਂ ਦਹੀਂ ਨਹੀਂ ਜੰਮਦਾ। ਠੀਕ ਹੈ। ਇਹ ਦੇਖੋ ਜੀ, ਇਹ ਦਰਸ਼ਨੀ ਡਿਉਢੀ ਹੈ, ਪੁਰਾਤਨ ਡਿਉਢੀ ਸਾਹਿਬ ਹੈ। ਇਹ ਡਿਉਢੀ ਸਾਹਿਬ ਦੀ ਸੇਵਾ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਕਰਵਾਈ ਸੀ। ਇਸੇ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤਖਤ ਸ੍ਰੀ ਹਜੂਰ ਸਾਹਿਬ ਜੀ ਦੀ ਡਿਉਢੀ ਸਾਹਿਬ ਦਾ ਵਰ ਦਿੱਤਾ ਸੀ। ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਤੇਗ ਬਹਾਦਰ ਸਾਹਿਬ dhamtansahib। ਠੀਕ ਹੈ ਵਾਹਿਗੁਰੂ ਜੀ, ਅੰਦਰੋਂ ਹੁਣ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਜੀ ਦੇ। ਠੀਕ ਹੈ ਜੀ। ਦਰਸ਼ਨੀ ਡਿਉਢੀ ਉੱਧਰ ਹੈ ਪੁਰਾਣੀ, ਇਹ ਨਵੀਂ ਹੈ ਜੀ। ਠੀਕ ਹੈ ਜੀ। ਹਾਂ ਜੀ, ਹਾਂ ਜੀ, ਕਰ ਲਓ ਜੀ ਦਰਸ਼ਨ। ਹਰਿਆਣੇ 'ਚ ਪੈ ਜਾਂਦਾ ਜੀ, haryana Sikh Gurdwara management committee. ਠੀਕ ਹੈ, ਉਹ ਦੇਖ ਰੇਖ ਕਰਦੀ ਜੀ ਗੁਰਦੁਆਰਾ ਸਾਹਿਬ ਜੀ ਦੀ। ਆਹ ਦੇਖੋ ਜੀ, ਇੱਥੇ ਲਿਖਿਆ ਜੀ ਹੋਇਆ। ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਪਹੁੰਚ ਗਏ ਜੀ। ਠੀਕ ਹੈ ਜੀ। ਹਾਂ ਜੀ, ਇਹ ਪਿੰਡ ਪੈਂਦਾ ਧਮਤਾਨ। ਠੀਕ ਹੈ ਜੀ। ਹਾਂ ਜੀ, ਇਹ ਦੇਖੋ ਜੀ, ਇਹ ਦਰਸ਼ਨੀ ਡਿਉਢੀ ਹੈ, ਪੁਰਾਤਨ ਡਿਉਢੀ ਸਾਹਿਬ ਹੈ। ਇਹ ਡਿਉਢੀ ਸਾਹਿਬ ਦੀ ਸੇਵਾ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਕਰਵਾਈ ਸੀ। ਇਸੇ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤਖਤ ਸ੍ਰੀ ਹਜੂਰ ਸਾਹਿਬ ਜੀ ਦੀ ਡਿਉਢੀ ਸਾਹਿਬ ਦਾ ਵਰ ਦਿੱਤਾ ਸੀ। ਠੀਕ ਹੈ ਜੀ, ਇਸੇ ਕਰਕੇ ਆਪਾਂ ਆਏ ਹਾਂ। ਕਹਿੰਦੇ ਆ ਵੀ ਜਦ ਵੀ ਹਜ਼ੂਰ ਸਾਹਿਬ ਜਾਣਾ ਯਾਤਰਾ ਤੇ, ਤਾਂ ਯਾਤਰਾ ਇੱਥੋਂ ਹੀ ਆਰੰਭ ਹੁੰਦੀ ਹੈ। ਇਸ ਕਰਕੇ ਆਪਾਂ ਵੀ ਹੁਣ ਹਜ਼ੂਰ ਸਾਹਿਬ ਜਾਣਾ ਹੈ, ਤਾਂ ਕਰਕੇ ਆਪਾਂ ਪਹਿਲਾਂ ਇੱਥੇ ਦਰਸ਼ਨ ਕਰਨ ਆਏ ਹਾਂ। ਠੀਕ ਹੈ ਜੀ। ਇਹ ਦਰਸ਼ਨੀ ਡਿਉਢੀ ਹੈ, ਦੇਖੋ ਜੀ, ਦਰਵਾਜ਼ੇ ਦੇਖੋ ਕਿੰਨੇ ਪੁਰਾਣੇ ਆ, ਘੱਟੋ ਘੱਟ ਵੀ 100-150 ਸਾਲ ਪੁਰਾਣੇ ਦਰਵਾਜ਼ੇ ਆ ਜੀ। ਠੀਕ ਹੈ ਵਾਹਿਗੁਰੂ ਜੀ। ਹਾਂ ਜੀ, ਆਹ ਦੇਖੋ, ਵਾਹਿਗੁਰੂ ਵਾਹਿਗੁਰੂ। ਕਰਾਉਣੇ ਹੁਣ ਤੁਹਾਨੂੰ ਅੰਦਰ ਚੱਲ ਕੇ ਦਰਸ਼ਨ। ਵਾਹਿਗੁਰੂ। ਜੋੜਾ ਘਰ ਇੱਧਰ ਆ, ਖੋਲ ਦਿੰਦੇ ਹਾਂ। ਠੀਕ ਹੈ ਜੀ। ਹਾਂਜੀ, ਇੱਧਰ ਜੋੜਾ ਘਰ ਹੈ ਜੀ। ਹਾਂ ਜੀ, ਦਰਸ਼ਨ ਕਰਾਉਣੇ ਤੁਹਾਨੂੰ। ਠੀਕ ਹੈ ਜੀ। ਹਾਂਜੀ ਵਾਹਿਗੁਰੂ ਜੀ, ਆ ਜਾਓ ਜੀ, ਹੁਣ ਤੁਹਾਨੂੰ ਕਰਾਉਣੇ ਤੁਹਾਨੂੰ ਦਰਸ਼ਨ। ਸਾਹਮਣੇ ਲਿਖਿਆ ਹੋਇਆ ਜੀ ਇਤਿਹਾਸ, ਕਿਉਂਕਿ ਹਰਿਆਣੇ 'ਚ ਪੈਂਦੇ ਇਸ ਕਰਕੇ ਹਿੰਦੀ 'ਚ ਵੀ ਲਿਖਿਆ ਹੋਇਆ। ਠੀਕ ਹੈ ਜੀ, ਤੇ ਆਹ ਪੰਜਾਬੀ 'ਚ ਵੀ ਹੈ, ਤੁਸੀਂ ਰੋਕ ਕੇ ਵੀ ਪੜ੍ਹ ਸਕਦੇ ਹੋ। ਤੇ ਮੈਂ ਵੀ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ ਸੰਖੇਪ ਦੇ ਵਿੱਚ ਕੀ ਹੈ ਇਤਿਹਾਸ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਹਾਂਜੀ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਆ ਵੀ ਜਿਹੜਾ ਗੁਰਦੁਆਰਾ ਸਾਹਿਬ ਨੇ ਧਮਤਾਨ ਹੈ, ਜੀਂਦ ਦੇ ਵਿੱਚ ਪੈਂਦੇ ਆ, ਠੀਕ ਹੈ ਜੀ। ਹਾਂਜੀ, haryana ਦਾ ਜੀਂਦ ਜਿਹੜਾ ਜ਼ਿਲ੍ਹਾ ਹੈ, ਉਹਦੇ ਵਿੱਚ ਪੈਂਦੇ ਆ ਜੀ। ਇੱਥੇ ਗੁਰੂ ਮਹਾਰਾਜ ਜੀ ਜਦੋਂ ਧਰਮ ਪ੍ਰਚਾਰ ਵਾਸਤੇ ਆਏ ਸੀ, ਦੋ ਵਾਰ ਆਏ। ਇੱਕ ਵਾਰ ਤਾਂ ਸ਼ਹੀਦੀ ਦੇ ਟਾਈਮ ਆਏ ਆ ਸਤੰਬਰ 1665 ਈਸਵੀ ਦੇ ਵਿੱਚ, ਇੱਕ ਵਾਰ ਪਹਿਲਾਂ ਆਏ ਆ ਅਪ੍ਰੈਲ 1665 ਈਸਵੀ ਦੇ ਵਿੱਚ, ਠੀਕ ਹੈ ਜੀ। ਉਸ ਸਮੇਂ ਜੇ ਪਹਿਲਾਂ ਆਏ, ਉਦੋਂ ਪ੍ਰਚਾਰ ਵਾਸਤੇ ਇੱਥੇ ਆਏ ਸਨ, ਠੀਕ ਹੈ ਜੀ। ਤੇ ਇਸ ਜਗ੍ਹਾ 'ਤੇ ਧਰਮ ਪ੍ਰਚਾਰ ਕਰਦੇ ਹੋਏ ਇੱਥੇ ਇੱਕ ਤਲਾਬ ਸੀਗਾ, ਜਿਹੜਾ ਤੁਸੀਂ ਸਰੋਵਰ ਪਿੱਛੇ ਹੁਣ ਦੇਖ ਰਹੇ ਹੋ, ਠੀਕ ਹੈ। ਕਹਿੰਦੇ ਤਲਾਬ ਦੇ ਕੰਢੇ ਗੁਰੂ ਮਹਾਰਾਜ ਜੀ ਇੱਥੇ ਰੁਕੇ, ਠੀਕ ਹੈ ਜੀ। ਤੇ ਇੱਥੇ ਪਿੰਡ ਦੇ ਇੱਕ ਚੌਧਰੀ ਸੀਗੇ ਦਗੋ, ਉਹ ਦੁੱਧ ਲੈ ਕੇ ਆਏ ਤੇ ਉਹਨਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ ਤੇ ਗੁਰੂ ਮਹਾਰਾਜ ਜੀ ਨੇ ਦੁੱਧ ਛਕਾਇਆ। ਤਾਂ ਗੁਰੂ ਮਹਾਰਾਜ ਜੀ ਨੇ ਉਹਦੀ ਸੇਵਾ 'ਤੇ ਉਹਨੂੰ ਵਰ ਦਿੱਤਾ ਵੀ ਭਾਈ ਦਗੋ, ਵੀ ਅੱਜ ਤੋਂ ਬਾਅਦ ਇੱਥੇ ਨਾ ਦੁੱਧ ਦੀ ਕਦੇ ਵੀ ਘਾਟ ਨਹੀਂ ਹੋਊਗੀ, ਠੀਕ ਹੈ ਜੀ। ਹਾਂਜੀ। ਤੇ ਇੱਥੇ ਜਦੋਂ ਠਹਿਰੇ ਤਾਂ ਉਹ ਗੁਰੂ ਮਹਾਰਾਜ ਜੀ ਨੂੰ ਆਪਣੇ ਘਰ ਵੀ ਲੈ ਗਿਆ ਹਵੇਲੀ 'ਤੇ, ਉਹਨਾਂ ਦੀ ਪਾਲਕੀ, ਰੱਥ, ਊਂਠ ਜਿੰਨਾ ਵੀ ਤੇ ਸਾਰੇ ਹਵੇਲੀ 'ਤੇ ਉਹਨੇ ਠਹਿਰਾਏ, ਠੀਕ ਹੈ ਜੀ। ਇੱਥੇ ਸੰਗਤਾਂ ਆਉਂਦੀਆਂ ਸੀ, ਇੱਥੇ ਕਾਫੀ ਦਿਨ ਫਿਰ ਗੁਰੂ ਮਹਾਰਾਜ ਜੀ ਇੱਥੇ ਰੁਕੇ ਲੰਬੇ ਸਮੇਂ ਤੱਕ। ਕਹਿੰਦੇ ਇੱਥੇ dhamtansahib ਠਹਿਰੇ, ਇੱਥੇ ਬਹੁਤ ਦੂਰੋਂ ਦੁਰਾਡਿਓਂ ਸੰਗਤਾਂ ਆਉਂਦੀਆਂ ਸੀ। ਉਹ ਉਸ ਸਮੇਂ ਫਿਰ ਗੁਰੂ ਮਹਾਰਾਜ ਜੀ ਉਹਨਾਂ ਨੂੰ ਉਪਦੇਸ਼ ਦਿੰਦੇ ਸਨ। ਤੇ ਇੱਥੋਂ ਤੇ ਹੀ ਹੋਰ ਜਗ੍ਹਾ ਨਾਲਲੇ ਪਿੰਡਾਂ ਦੇ ਵਿੱਚ ਵੀ ਗੁਰੂ ਮਹਾਰਾਜ ਜੀ ਜਿਹੜਾ ਹੈ ਪ੍ਰਚਾਰ ਕਰਦੇ ਸਨ, ਠੀਕ ਹੈ ਜੀ। ਹਾਂਜੀ, ਲੰਗਰ ਚੱਲਦੇ ਸੀਗੇ ਇੱਥੇ, ਬਹੁਤ ਮਤਲਬ ਭਾਰੀ ਇਕੱਠ ਹੁੰਦਾ ਸੀ ਉਸ ਸਮੇਂ, ਠੀਕ ਹੈ ਜੀ। ਫਿਰ ਜਦੋਂ ਇੱਥੋਂ ਗੁਰੂ ਮਹਾਰਾਜ ਜੀ ਨੇ ਕਿਆ ਕਰਿਆ, ਭਾਈ ਦਗੋ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੇ ਉਹਨੂੰ ਕੁਝ ਮੋਹਰਾਂ ਦਿੱਤੀਆਂ ਔਰ ਕਿਹਾ ਵੀ ਤੁਸੀਂ ਨਾ ਇੱਥੇ ਇੱਕ ਖੂਹ ਬਣਾਓ ਤੇ ਇੱਕ ਇੱਥੇ ਧਰਮਸ਼ਾਲਾ ਬਣਾਓ ਤੇ ਇੱਥੇ ਬਾਗ ਲਾਓ। ਤੇ ਕਹਿੰਦੇ ਵੀ ਭਾਈ, ਲੇਕਿਨ ਭਾਈ ਦਗੋ ਜੀ ਨੇ ਜਿਹੜਾ ਹੈ ਉਹ ਆਪਣੇ ਜਿਹੜਾ ਸੀ ਉਹਨਾਂ ਦੀ ਖੁਦ ਦੀ ਜਗ੍ਹਾ ਉੱਥੇ ਇੱਥੇ ਲਾਣੇ ਦੀ ਬਜਾਏ ਉਹਨਾਂ ਨੇ ਆਪਣੇ ਜਿਹੜੀ ਹੈ ਪਿੰਡ ਜਗ੍ਹਾ ਉਹਨਾਂ ਦੀ ਸੀ ਆਪਣੀ ਖੁਦ ਦੀ ਜਗ੍ਹਾ, ਉੱਥੇ ਉਹਨਾਂ ਨੇ ਖੂਹ ਬਣਾਇਆ, ਠੀਕ ਹੈ ਜੀ। ਪਰੰਤੂ ਕਹਿੰਦੇ ਵੀ ਉਹ ਜਿਹੜਾ ਹੈ ਵੀ ਖੂਹ ਹੈ ਜਿਹੜਾ ਉਹ ਬਣਿਆ ਹੀ ਨਹੀਂ। ਇੱਕ ਵਾਰ ਤਾਂ ਕਹਿੰਦੇ ਢਹਿ ਗਿਆ, ਦੂਸਰੀ ਵਾਰ ਟੇਢਾ ਹੋ ਗਿਆ, ਠੀਕ ਹੈ ਜੀ। ਤੇ ਉਹਨਾਂ ਨੇ ਕਹਿੰਦੇ ਵੀ ਗੁਰੂ ਮਹਾਰਾਜ ਜੀ ਨੇ ਭਾਈ ਦਗੋ ਜੀ ਨੂੰ ਕਿਹਾ ਵੀ ਤੁਸੀਂ ਇਹ ਮਤਲਬ ਉਹਨਾਂ ਨੇ ਮਾਫੀ ਮੰਗੀ ਗੁਰੂ ਮਹਾਰਾਜ ਜੀ ਤੋਂ ਭਾਈ ਦਗੋ ਜੀ ਨੇ, ਠੀਕ ਹੈ ਜੀ। ਤਾਂ ਇੱਥੇ ਤਾਂ ਇੱਕ ਗੱਲ ਹੋਰ ਵੀ ਲਿਖੀ ਹੈ ਵੀ ਗੁਰੂ ਮਹਾਰਾਜ ਜੀ ਨੇ ਜਦੋਂ ਇਹ ਕਰਿਆ ਤਾਂ ਭਾਈ ਦਗੋ ਨੂੰ ਕਿਹਾ ਵੀ ਦਗੋ ਤੇਰੇ ਘਰ ਲਿਟेंगे ਗਧੋ, ਜਹਾਂ ਕੂਆਂ ਨਾ ਚੱਕ ਵਹਾਂ ਉਗੇਂਗੇ ਅੱਕ। ਲੇਕਿਨ ਇਹ ਕਹਿੰਦੇ ਵੀ ਪਰੰਤੂ ਇਤਿਹਾਸ ਦੇ ਸਰੋਤਾਂ ਦੇ ਮੁਤਾਬਕ ਕਹਿੰਦੇ ਵੀ ਇਸ ਗੱਲ ਦੀ ਕਦੇ ਕੋਈ ਪੁਸ਼ਟੀ ਨਹੀਂ ਹੋਈ। ਗੁਰਮਤਿ ਦਾਇਰੇ ਦੇ ਅੰਦਰ ਕਦੇ ਵੀ ਕੋਈ ਸ਼ਰਾਬ ਨੂੰ ਕਹਿੰਦੇ ਮਾਨਤਾ ਨਹੀਂ ਹੈ, ਠੀਕ ਹੈ ਜੀ। ਫਿਰ ਇਸ ਯਾਤਰਾ ਦੇ ਦੌਰਾਨ ਭਾਈ ਨੰਦ ਲਾਲ ਸੋਹਣੇ ਦੇ ਪੁੱਤਰ ਭਾਈ ਰਾਮਦੇਵ ਨੇ ਆਪਣਾ ਪਾਣੀ ਨਾਲ ਨਾ ਗੁਰੂ ਮਹਾਰਾਜ ਜੀ ਦੀ ਬਹੁਤ ਸੇਵਾ ਕੀਤੀ, ਠੀਕ ਹੈ ਜੀ। ਉਹ ਗਾਗਰ 'ਚ ਪਾਣੀ ਭਰ ਕੇ ਲਿਆਉਂਦੇ ਸੀ ਗੁਰੂ ਮਹਾਰਾਜ ਜੀ ਦੇ ਇਸ਼ਨਾਨ ਵਾਸਤੇ, ਕਿਉਂਕਿ ਇੱਥੇ ਉਸ ਸਮੇਂ ਪਾਣੀ ਦੀ ਕਹਿੰਦੇ ਬਹੁਤ ਘਾਟ ਸੀਗੀ, ਠੀਕ ਹੈ ਜੀ। ਹਾਂਜੀ, ਤੇ ਉਹ ਗਾਗਰ ਦੀ ਸੇਵਾ ਕਰਦੇ ਸਨ। ਫਿਰ ਇੱਥੇ ਮਿੱਟੀ ਬਹੁਤ ਹੁੰਦੀ ਸੀ ਉਸ ਸਮੇਂ, ਧੂੜ ਮਿੱਟੀ ਬਹੁਤ ਸੀ, ਫਿਰ ਉਹ ਪੂਰਾ ਛਿੜਕਾਓ ਕਰਦੇ ਹੁੰਦੇ ਸਨ। ਤੇ ਜਦੋਂ ਗੁਰੂ ਮਹਾਰਾਜ ਜੀ ਨੂੰ ਪਤਾ ਲੱਗਿਆ ਵੀ ਐਦਾਂ ਵੀ ਉਹ ਸੇਵਾ ਕਰ ਰਹੇ ਹੈ, ਠੀਕ ਹੈ ਜੀ, ਰਾਮਦੇਵ ਜੀ, ਭਾਈ ਰਾਮਦੇਵ ਜੀ, ਉਹ ਬਹੁਤ ਸੇਵਾ ਕਰਦੇ ਸਨ, ਠੀਕ ਹੈ ਜੀ। ਤਾਂ ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਕਿਆ ਕਰਿਆ, ਉਹਨਾਂ ਨੂੰ ਇੱਕ ਉਪਾਧੀ ਦਿੱਤੀ, ਠੀਕ ਹੈ ਜੀ। ਹਾਂਜੀ, ਉਪਾਧੀ ਦਿੱਤੀ ਮੀਹਾਂ ਸ਼ਾਹੀ ਦੀ, ਮੀਹਾਂ ਸ਼ਾਹੀ ਦਾ ਖਿਤਾਬ ਦਿੱਤਾ, ਇੱਕ ਨਗਾੜਾ ਦਿੱਤਾ ਗੁਰੂ ਜੀ ਨੇ, ਨਿਸ਼ਾਨ ਸਾਹਿਬ ਦਿੱਤਾ ਔਰ ਇੱਕ ਦੱਖਣੀ ਬੈਲ, ਠੀਕ ਹੈ ਜੀ, ਉਹ ਪ੍ਰਚਾਰ ਵਾਸਤੇ ਦਿੱਤਾ, ਠੀਕ ਹੈ ਜੀ। ਤੇ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਮੀਹਾਂ ਸ਼ਾਹੀ ਜੀ ਨੂੰ ਵੀ ਤੁਸੀਂ ਜਾਓ, ਵੀ ਜਾ ਕੇ ਨਾ ਧਰਮ ਦਾ ਪ੍ਰਚਾਰ ਕਰੋ, ਠੀਕ ਹੈ ਜੀ। ਤੇ ਭਾਈ ਮੀਹਾਂ ਸ਼ਾਹੀ ਜੀ ਨੇ ਬਹੁਤ, ਕਹਿੰਦੇ ਵੀ ਜਾ ਕੇ ਨਗਾੜਾ ਵਜਾਉਂਦੇ ਹੁੰਦੇ ਸਨ ਤੇ ਨਿਸ਼ਾਨ ਸਾਹਿਬ ਉੱਥੇ ਲਾ ਦਿੰਦੇ ਸਨ ਤੇ ਧਰਮ ਪ੍ਰਚਾਰ ਕਰਦੇ ਸਨ, ਠੀਕ ਹੈ ਜੀ। ਬਹੁਤ ਧਰਮ ਪ੍ਰਚਾਰ ਕਰਿਆ ਉਹਨਾਂ ਨੇ। ਹਾਂਜੀ ਵਾਹਿਗੁਰੂ ਜੀ, ਬਾਅਦ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੱਖੋਵਾਲ ਵਿਖੇ ਮਿਲੇ ਸਨ ਭਾਈ ਮੀਹਾਂ ਜੀ ਨੂੰ, ਠੀਕ ਹੈ ਜੀ। ਤੇ ਉੱਥੇ ਉਹਨਾਂ ਨੇ ਉਹਨਾਂ ਨੂੰ ਇੱਕ ਸ੍ਰੀ ਸਾਹਿਬ, ਇੱਕ ਬੀੜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤੇ ਆਪਣੇ ਦਸਤਾਰੇ ਵਿੱਚੋਂ ਅੱਧਾ ਦਸਤਾਰਾ ਭਾਈ ਮੀਹਾਂ ਜੀ ਨੂੰ ਬਖਸ਼ਿਆ ਨਿਸ਼ਾਨੀ ਵਜੋਂ, ਠੀਕ ਹੈ। ਅਤੇ ਭਾਈ ਮੀਹਾਂ ਜੀ ਨੂੰ ਮੀਹਾਂ ਸਾਹਿਬ ਦਾ ਖਿਤਾਬ ਬਖਸ਼ਿਆ, ਠੀਕ ਹੈ ਜੀ। ਹਾਂਜੀ, ਤੇ ਉਸ ਤੋਂ ਬਾਅਦ ਮੀਹਾਂ ਸ਼ਾਹੀ ਜੀ ਨੂੰ ਮੀਹਾਂ ਸਾਹਿਬ ਆਖਣ ਲੱਗ ਪਏ ਸੰਗਤਾਂ, ਠੀਕ ਹੈ ਜੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਖਿਤਾਬ ਦਿੱਤਾ ਸੀ। ਤੇ ਕਹਿੰਦੇ ਵੀ ਬਾਅਦ 'ਚ ਸੰਗਤਾਂ ਦੀ ਬੇਨਤੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੰਮਤ 1665 ਈਸਵੀ 'ਚ ਦੁਬਾਰਾ ਇੱਥੇ ਦੁਸਹਿਰੇ ਤੋਂ ਬਾਅਦ ਕਹਿੰਦੇ ਇੱਥੇ ਫੇਰ ਆਏ ਨਗਰ ਦੇ ਵਿੱਚ, ਜਦੋਂ ਕਿ ਉਹ ਸ਼ਹੀਦੀ ਦੇਣ ਵਾਸਤੇ ਜਾ ਰਹੇ ਸਨ, ਤੁਹਾਨੂੰ ਪਤਾ ਹੀ ਹੈ। ਤੇ ਕੁਛ ਤਾਂ ਇੱਥੇ ਲਿਖਿਆ ਹੋਇਆ ਵੀ ਇਤਿਹਾਸਕ ਇਹ ਵੀ ਕਹਿੰਦੇ ਆ ਵੀ ਇਸ ਜਗ੍ਹਾ ਤੋਂ ਹੀ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, dhamtansahib ਤੋਂ, ਠੀਕ ਹੈ ਜੀ। ਹਾਂਜੀ, ਤੇ ਅੱਜ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜਾ ਹੈ ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਬਹੁਤ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ। ਖਾਸ ਕਰ ਇੱਥੇ ਮੱਸਿਆ ਵਾਲੇ ਦਿਨ ਤਾਂ ਬਹੁਤ ਭਾਰੀ ਇਕੱਠ ਹੁੰਦਾ ਹੈ, ਠੀਕ ਹੈ ਜੀ। ਇੱਥੇ ਮੱਸਿਆ ਬਹੁਤ ਸ਼ਰਧਾ ਨਾਲ ਬਹੁਤ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ, ਠੀਕ ਹੈ ਜੀ। ਬਹੁਤ ਸੰਗਤ ਜੁੜਦੀ ਹੈ। ਹੋਲਾ ਮਹੱਲਾ ਦੁਸਹਿਰੇ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਔਰ ਸ਼ਹੀਦੀ ਪੁਰਬ ਦੇ ਇੱਥੇ ਬਹੁਤ ਭਾਰੀ ਇਕੱਠ ਹੁੰਦਾ ਸੰਗਤਾਂ ਦਾ, ਠੀਕ ਹੈ ਵਾਹਿਗੁਰੂ ਜੀ। ਹਾਂਜੀ ਹਾਂਜੀ, ਤੇ ਇਹ ਹੈਗਾ ਜੀ ਇਤਿਹਾਸ। ਇਹ ਗੁਰਦੁਆਰਾ ਸਾਹਿਬ ਜੀ ਦੀ ਇਹ ਮੇਨ ਬਿਲਡਿੰਗ ਆ, ਪਿਛਲੇ ਪਾਸੇ ਉੱਧਰ ਸਰੋਵਰ ਹੈ ਜੀ, ਠੀਕ ਹੈ ਜੀ। ਹਾਂਜੀ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ, ਆ ਜਾਓ। ਠੀਕ ਹੈ ਜੀ, ਲਿਟਰੇਚਰ ਹਾਊਸ ਹੈ, ਹਾਂਜੀ, ਤੇ ਇੱਧਰ ਕਹਿੰਦੇ ਆਹ ਪੁਰਾਣਾ ਖੂਹ ਹੈ ਜੀ। ਚਲੋ ਤੁਹਾਨੂੰ ਖੂਹ ਦੇ ਵੀ ਪਹਿਲਾਂ ਦਰਸ਼ਨ ਕਰਾਉਂਦੇ, ਉਹਦੇ ਬਾਅਦ ਫਿਰ ਤੁਹਾਨੂੰ ਸਰੋਵਰ, ਪਵਿੱਤਰ ਸਰੋਵਰ ਦੇ ਦਰਸ਼ਨ ਕਰਾਉਂਦੇ ਆ। ਠੀਕ ਹੈ ਵਾਹਿਗੁਰੂ ਜੀ। ਹਾਂਜੀ। ਆਹ ਦੇਖੋ ਜੀ, ਹਨੇਰੇ ਕਰਕੇ ਹੁਣ ਅੰਦਰ ਕੁਛ ਨਹੀਂ ਦਿਖ ਰਿਹਾ। ਠੀਕ ਹੈ ਜੀ। ਇੱਧਰ ਪਿੱਛੇ ਲੰਗਰ ਹਾਲ ਹੈ ਜੀ ਸਾਹਮਣੇ। ਠੀਕ ਹੈ ਜੀ। ਹਾਂਜੀ, ਇਹ ਕਹਿੰਦੇ ਕਾਫੀ ਪੁਰਾਤਨ ਹੋਆ। ਉਹ ਪਿੱਛੇ ਸਰਾਵਾਂ ਨੇ ਜੀ, ਜੇ ਤੁਸੀਂ ਆਉਂਦੇ ਇੱਥੇ ਕਮਰੇ ਵੀ ਮਿਲ ਜਾਂਦੇ ਆ, ਤੁਸੀਂ ਰੁਕ ਸਕਦੇ ਆ। ਠੀਕ ਹੈ ਜੀ, ਰਾਤ ਨੂੰ, ਕਿਉਂਕਿ ਹਜ਼ੂਰ ਸਾਹਿਬ ਵਾਲੀਆਂ ਸੰਗਤਾਂ ਕਾਫੀ ਹੁਣ ਆਉਣ ਲੱਗ ਜਾਣਾ। ਹੁਣ ਅਕਤੂਬਰ ਮਹੀਨੇ ਤੋਂ ਬਹੁਤ ਸੰਗਤਾਂ ਇੱਥੇ ਦਰਸ਼ਨਾਂ ਵਾਸਤੇ ਪਹਿਲਾਂ ਆਉਂਦੀਆਂ ਗੁਰੂ ਮਹਾਰਾਜ ਜੀ ਦੇ ਬਚਨ ਅਨੁਸਾਰ, ਕਿਉਂਕਿ ਇੱਥੋਂ ਹੀ ਸ਼ੁਰੂ ਹੁੰਦੀ ਯਾਤਰਾ ਹਜ਼ੂਰ ਸਾਹਿਬ ਦੀ। ਠੀਕ ਹੈ ਜੀ। ਉਹ ਦਰਸ਼ਨੀ ਡਿਉਢੀ ਮੈਂ ਤੁਹਾਨੂੰ ਦਿਖਾ ਦਿੱਤੀ, ਬਾਹਰ ਲਿਖਿਆ ਹੋਇਆ। ਇਸ ਕਰਕੇ ਇੱਥੇ ਬਹੁਤ ਭਾਰੀ ਇਕੱਠ ਹੁੰਦਾ ਹੈ ਸੰਗਤਾਂ ਦਾ। ਠੀਕ ਹੈ ਵਾਹਿਗੁਰੂ ਜੀ। ਹਾਂਜੀ।
ਹਾਂਜੀ ਵਾਹਿਗੁਰੂ ਜੀ, ਆ ਜਾਓ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਪਵਿੱਤਰ ਸਰੋਵਰ ਦੇ। ਠੀਕ ਹੈ ਜੀ। ਮੱਸਿਆ ਨੂੰ ਕਹਿੰਦੇ ਇੱਥੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੁੰਦਾ ਅਤੇ ਇਹ ਸਰੋਵਰ ਦੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ ਜੀ ਇਸ਼ਨਾਨ ਕਰਨ ਵਾਸਤੇ। ਅਤੇ ਮਾਨਤਾ ਤਾਂ ਇਹ ਵੀ ਹੈ ਵੀ ਜਿਹੜਾ ਇੱਥੇ ਸ਼ਰਧਾ ਭਾਵਨਾ ਦੇ ਨਾਲ ਸਰੋਵਰ ਵਿੱਚ ਇਸ਼ਨਾਨ ਕਰਦੇ ਹੈ, ਉਹਨਾਂ ਦੇ ਜਿਹੜੇ ਆ ਸਾਰੇ ਜਿਹੜੇ ਚਰਮ ਰੋਗ ਨੇ, ਉਹ ਵੀ ਦੂਰ ਹੁੰਦੇ ਆ। ਠੀਕ ਆ ਵਾਹਿਗੁਰੂ ਜੀ। ਹਾਂਜੀ, ਇਹ ਕਰੋ ਜੀ ਦਰਸ਼ਨ ਪਵਿੱਤਰ ਸਰੋਵਰ ਜੀ ਦੇ। ਠੀਕ ਹੈ ਜੀ। ਅਤੇ ਪੱਕਾ ਆਓ ਗੁਰਦੁਆਰਾ ਸਾਹਿਬ ਵਿੱਚ ਦਰਸ਼ਨਾਂ ਵਾਸਤੇ ਅਤੇ ਤੁਸੀਂ ਵੀ ਇਸ਼ਨਾਨ ਕਰੋ। ਠੀਕ ਹੈ ਜੀ।
ਹਾਂਜੀ ਵਾਹਿਗੁਰੂ ਜੀ, ਹੁਣ ਤੁਹਾਨੂੰ ਅੰਦਰੋਂ ਕਰਾਉਣੇ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਇੱਕ ਹੋਰ ਇੱਥੇ ਬਹੁਤ ਹੀ ਅਚਰਜ ਵਾਲੀ ਗੱਲ ਹੈ, ਕਹਿੰਦੇ ਵੀ ਇੱਥੇ ਨਾ ਦੁੱਧ ਤੋਂ ਦਹੀਂ ਨਹੀਂ ਜੰਮਦਾ। ਠੀਕ ਹੈ ਜੀ। ਵੱਡੇ ਵੱਡੇ ਸਾਇੰਟਿਸਟ ਵੀ ਆ ਗਏ। ਉਹਦੇ ਪਿੱਛੇ ਵੀ ਕਥਾ ਇਹ ਆ ਵੀ ਗੁਰੂ ਮਹਾਰਾਜ ਜੀ ਨੇ ਕਹਿੰਦੇ ਵੀ ਇੱਥੇ ਪਿੰਡ ਵਾਲਿਆਂ ਤੋਂ ਦੁੱਧ ਮੰਗਿਆ ਸੀ ਨਾ ਇਸ਼ਨਾਨ ਵਾਸਤੇ, ਕੇਸੀ ਇਸ਼ਨਾਨ ਵਾਸਤੇ, ਦਹੀਂ ਮੰਗਿਆ ਸੀ, ਸੌਰੀ ਦਹੀਂ। ਠੀਕ ਹੈ ਜੀ। ਅਤੇ ਪਿੰਡ ਵਾਲਿਆਂ ਨੇ ਦਹੀਂ ਦਿੱਤਾ ਨਹੀਂ, ਇਹ ਕਹਿ ਕੇ ਵੀ ਦਹੀਂ ਤਾਂ ਹੈਗਾ ਨਹੀਂ, ਦਹੀਂ ਤਾਂ ਜੰਮਿਆ ਹੀ ਨਹੀਂ ਕਹਿੰਦੇ। ਅਤੇ ਗੁਰੂ ਮਹਾਰਾਜ ਜੀ ਨੇ ਕਿਹਾ ਠੀਕ ਹੈ, ਤਾਂ ਅੱਜ ਤੋਂ ਬਾਅਦ ਇੱਥੇ ਦਹੀਂ ਜੰਮੂਗਾ ਹੀ ਨਹੀਂ। ਠੀਕ ਹੈ ਜੀ। ਉਹਨਾਂ ਦੇ ਬਚਨਾਂ ਦੇ ਮੁਤਾਬਕ ਅੱਜ ਵੀ ਕਹਿੰਦੇ ਜਿਹੜਾ ਇੱਥੇ ਦਹੀਂ ਜੰਮਦਾ ਨਹੀਂ ਹੈ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਚਲੋ ਹੁਣ ਤੁਹਾਨੂੰ ਦਰਸ਼ਨ ਕਰਾਉਣੇ। ਇਹ ਆਪਾਂ ਬੈਕ ਸਾਈਡ ਆ ਗਏ ਤੇ ਗੁਰਦੁਆਰਾ ਸਾਹਿਬ ਜੀ ਦੇ ਅੱਗੇ ਦੀ ਚੱਲਦੇ ਆਂ।
ਛਬੀਲ ਇੱਥੇ ਹਮੇਸ਼ਾ ਭਾਈ ਮੀਆਂ ਜੀ ਦੇ ਠੰਡੇ, ਵੀ ਮੀਆਂ ਜੀ ਨੇ ਠੰਡੇ ਜਲ ਦੀ ਸੇਵਾ ਕਰੀ ਸੀ, ਇਸ ਕਰਕੇ ਇਹਨੇ ਹਮੇਸ਼ਾ ਜਿਹੜੀ ਹੈ ਛਬੀਲ ਚੱਲਦੀ ਰਹਿੰਦੀ ਹੈ। ਠੀਕ ਹੈ ਜੀ, ਹਾਂਜੀ, ਕਿਉਂਕਿ ਉਹਨਾਂ ਦੇ ਜਲ ਨਾਲ ਉਹਨਾਂ ਨੇ ਸੇਵਾ ਕਰੀ ਸੀ। ਝੂਲਦੇ ਰਹਿਣਗੇ ਨਿਸ਼ਾਨ ਸਦਾ ਪੰਥ ਮਹਾਰਾਜ ਕੇ। ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ, ਕਰੋ ਜੀ ਦਰਸ਼ਨ। ਜੀ, ਇਹ ਜਿਹੜੀ ਹੈ ਕਹਿੰਦੇ ਸ੍ਰੀ ਸਾਹਿਬ, ਇਹ ਗੁਰੂ ਤੇਗ ਬਹਾਦਰ ਜੀ ਦੀ ਹੈ।
ਹਾਂਜੀ, ਹਾਂਜੀ। ਅੱਛਾ ਜੀ।
ਤੇ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਸੀ, ਜਦੋਂ ਇਹ ਸਰਹੰਦ ਫਤਿਹ ਕਰਨ ਵਾਸਤੇ ਆਏ ਸੀਗੇ, ਤਾਂ ਉਹਨਾਂ ਨੂੰ ਜਿਹੜੀ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀ।
ਹਾਂਜੀ, ਹਾਂਜੀ। ਜੀ ਬਾਈ।
ਹਾਂ, ਇਹ ਵਾਲੀ।
ਅੱਛਾ ਜੀ।
ਹਾਂਜੀ, ਤੇ ਸੋਨੇ ਦਾ ਮੁੱਠਾ।
ਹਾਂਜੀ, ਹਾਂਜੀ।
ਹਾਂਜੀ।
ਠੀਕ, ਠੀਕ।
ਤੇ ਇਹ ਨਿਸ਼ਾਨੀ ਵਜੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਇੱਥੇ ਦੇ ਕੇ ਗਏ ਸੀਗੇ।
ਇੱਥੇ ਦੇ ਗਏ।
ਹਾਂਜੀ, ਹਾਂਜੀ, ਇਹ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਦਈ ਸੀ ਉਹਨਾਂ ਨੂੰ।
ਠੀਕ।
ਆਹ ਲਿਖਿਆ ਵੀ ਹੋਇਆ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸੰਮਤ। ਅੱਛਾ, ਹਜ਼ੂਰ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਕੋ ਪੰਜਾਬ ਜਾਤੇ ਸਮੇਂ ਦੀ ਥੀ। ਯਾਦਗਾਰ ਦੇ ਰੂਪ 'ਚ ਫਿਰ ਦੇ ਗਏ ਤੇ ਜੀ ਉਰੇ।
ਹਾਂਜੀ, ਇਹ ਜਿਹੜੀਆਂ ਢਾਲਾਂ ਜੀ?
ਹਾਂਜੀ। ਢਾਲਾਂ ਵੀ ਇਹ ਤਾਂ ਪੁਰਾਣੀਆਂ ਹੀ ਹੈ ਜੀ।
ਅੱਛਾ, ਅੱਛਾ।
ਹਾਂਜੀ, ਇਹ ਵੀ ਪੁਰਾਣੀਆਂ ਹੀ ਹੈ, ਪੁਰਾਤਨ ਹੈ ਜੀ। ਮੇਨ ਤਾਂ ਇਹ ਹਾਂਜੀ, ਹਾਂ।
ਮੇਨ ਤਾਂ
ਹਾਂਜੀ ਵਾਹਿਗੁਰੂ ਜੀ, ਉੱਪਰ ਲਿਖਿਆ ਹੋਇਆ ਇਤਿਹਾਸ, ਜੋ ਇਹ ਸ੍ਰੀ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ। ਠੀਕ ਹੈ ਜੀ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਮੁੱਠਾ ਜਿਹੜਾ ਹੈ ਸ੍ਰੀ ਸਾਹਿਬ ਦਾ, ਇਹ ਸੋਨੇ ਔਰ ਕਹਿੰਦੇ ਚਾਂਦੀ ਦਾ ਬਣਿਆ ਹੋਇਆ। ਠੀਕ ਹੈ ਵਾਹਿਗੁਰੂ ਜੀ। ਤੇ ਇਹ ਥੱਲੇ ਜਿਹੜੀਆਂ ਢਾਲਾਂ ਪਈਆਂ, ਇਹ ਸਿੰਘਾਂ ਦੀਆਂ ਨੇ।
ਹਾਂਜੀ ਵਾਹਿਗੁਰੂ ਜੀ, ਇਹ ਪੁਰਾਤਨ ਹਸਤ ਲਿਖਤ ਇਤਿਹਾਸਕ ਸਰੋਤ ਅਤੇ ਪਾਵਨ ਗ੍ਰੰਥ 18ਵੀਂ ਸਦੀ ਦੇ ਹਨ, ਜੋ ਸਿੰਘਾਂ ਦਾ ਬਾਣੀ ਪ੍ਰਤੀ ਪਿਆਰ ਦਰਸਾਉਂਦੇ ਹਨ। ਠੀਕ ਹੈ ਜੀ, ਇਤਿਹਾਸਿਕ ਗ੍ਰੰਥ ਹਸਤ ਲਿਖਤ। ਆਹ ਦੇਖੋ, ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਭਾਗ 1, dhamtansahib ਗੁਰਬਾਣੀ ਪੋਥੀ। ਠੀਕ ਹੈ ਜੀ, ਹਾਂਜੀ। ਪੰਥ ਪ੍ਰਕਾਸ਼, ਗਿਆਨੀ ਗਿਆਨ ਸਿੰਘ ਜੀ, ਹੱਥ ਲਿਖਤ। dhamtansahib ਦਸਮ ਗ੍ਰੰਥ ਬਾਣੀ ਸ਼ਲੋਕ ਭਗਤ, ਇਹ ਹੱਥ ਲਿਖਤ ਨੇ ਜੀ। ਠੀਕ ਹੈ ਜੀ, ਹਾਂ ਦੇਖੋ।
ਹਾਂਜੀ ਵਾਹਿਗੁਰੂ ਜੀ, ਕਰੋ ਜੀ ਗੁਰੂ ਮਹਾਰਾਜ ਜੀ ਦੇ ਦਰਸ਼ਨ। ਆਓ ਹੁਣ ਤੁਹਾਨੂੰ ਕਰਾਉਂਦੇ ਹਾਂ ਜੀ ਪੁਰਾਤਨ ਸ਼ਸਤਰਾਂ ਦੇ ਦਰਸ਼ਨ, ਜੋ ਸਿੰਘਾਂ ਦੇ ਉਸ ਸਮੇਂ ਦੇ ਰੱਖੇ ਹੋਏ ਨੇ। ਇੱਥੇ ਪੁਰਾਤਨ ਸ਼ਸਤਰ ਨੇ, ਇਹ ਸਾਰੇ ਜਿਹੜੇ ਸ਼ਸਤਰ ਨੇ ਇਹ ਸਿੰਘਾਂ ਦੇ ਨੇ। ਠੀਕ ਹੈ ਜੀ। ਹਾਂਜੀ, ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਪੁਰਾਣੀਆਂ ਜਿਹੜੀਆਂ ਬੰਦੂਕਾਂ ਵੀ ਪਈਆਂ ਨੇ ਤੇ ਉਹਨਾਂ ਦੀਆਂ ਥੱਲੇ ਆਹ ਗੋਲੀਆਂ ਵੀ ਪਈਆਂ ਨੇ। ਠੀਕ ਹੈ ਜੀ। ਹਾਂ, ਇਹ ਹੈ ਗੋਲੀ ਸਿੱਕਾ। ਠੀਕ ਹੈ ਜੀ, ਜਿਹੜੇ ਰਾਊਂਡ ਹੁੰਦੇ ਆ ਉਹ ਰਾਊਂਡ ਪਏ ਆ। ਠੀਕ ਹੈ ਵਾਹਿਗੁਰੂ ਜੀ। ਹਾਂ, ਕਰੋ ਜੀ ਦਰਸ਼ਨ ਪੁਰਾਤਨ ਸ਼ਸਤਰਾਂ ਦੇ, ਬਹੁਤ ਹੀ ਪੁਰਾਤਨ ਨੇ ਇਹ ਵੀ। ਠੀਕ ਹੈ ਵਾਹਿਗੁਰੂ ਜੀ। ਹਾਂਜੀ।
ਇਹ ਸੀਗਾ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ। ਔਰ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਹੈ ਵੀ ਇਹ ਬਿਲਕੁਲ ਪ੍ਰਤੱਖ ਗੱਲ ਆ, ਤੁਸੀਂ ਚਾਹੇ ਤਾਂ ਪ੍ਰੈਕਟੀਕਲ ਕਰਕੇ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਇੱਥੇ ਦੁੱਧ ਤੋਂ ਦਹੀਂ ਨਹੀਂ ਜੰਮਦਾ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਇਹ ਅੱਜ ਵੀ ਬਿਲਕੁਲ ਪ੍ਰਮਾਣ ਹੈ। ਜੇ ਹੈਗੇ ਆ ਗੁਰੂ ਜੀ ਤਾਂ ਹੀ, ਜਾਂ ਗੁਰੂ ਮਹਾਰਾਜ ਜੀ ਦੇ ਬਚਨ ਹੋਏ ਆ ਤਾਂ ਕਹਿੰਦੇ ਨਾ ਪ੍ਰਤੱਖ, ਪ੍ਰਤੱਖ ਤੁਸੀਂ ਜੇ ਦੇਖਣਾ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਸਾਇੰਟਿਸਟ ਵੀ ਆਏ, ਬਹੁਤ ਜ਼ੋਰ ਲਾਇਆ, ਪਰ ਕਹਿੰਦੇ ਵੀ ਅੱਜ ਤੱਕ ਇੱਥੇ ਇਹ ਚੀਜ਼ ਹੋਈ ਨਹੀਂ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਦੁੱਧ ਤੋਂ ਦਹੀਂ ਜੰਮਿਆ ਨਹੀਂ। ਠੀਕ ਹੈ ਜੀ। ਇਹ ਪਿੱਛੇ ਪੁਰਾਤਨ ਖੂਹ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾ ਦਿੱਤਾ, ਹੁਣ ਤੁਹਾਨੂੰ ਚੱਲਦੇ ਥੋੜ੍ਹਾ ਲੰਗਰ ਹਾਲ ਦੇ ਵਿੱਚ ਲੈ ਕੇ ਲੰਗਰ ਛਕਾਉਣੇ ਆ। ਠੀਕ ਹੈ ਵਾਹਿਗੁਰੂ ਜੀ। ਉੱਧਰ ਪਵਿੱਤਰ ਸਰੋਵਰ ਹੈ। ਹਾਂਜੀ, ਤੇ ਸੰਗਤਾਂ ਜਿਹੜੀਆਂ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਹਜ਼ੂਰ ਸਾਹਿਬ ਨੂੰ ਜਾਂਦੀਆਂ, ਇੱਥੇ ਪੱਕਾ ਦਰਸ਼ਨ ਕਰਕੇ, ਠੀਕ ਹੈ ਜੀ, ਫੇਰ ਇਹ ਚੱਲ ਅੱਗੇ ਪਾਉਂਦੀਆਂ। ਅਸੀਂ ਵੀ ਜਾ ਰਹੇ ਹਾਂ ਤਾਂ ਕਰਕੇ ਆਪਾਂ ਇੱਥੇ ਆਏ ਹਾਂ। ਹੁਣ ਚੱਲਦੇ ਹਾਂ, ਤੁਹਾਨੂੰ ਲੰਗਰ ਛਕਾਉਂਦੇ ਹਾਂ। ਇੱਧਰ ਆ ਪਾਰਕਿੰਗ ਆ, ਖੁੱਲ੍ਹੀ ਪਾਰਕਿੰਗ ਹੈ, ਕਿਉਂਕਿ ਭਾਰੀ ਇਕੱਠ ਹੁੰਦਾ ਇੱਥੇ ਸੰਗਤਾਂ ਦਾ। ਉਹ ਪਿੱਛੇ ਰਿਹਾਇਸ਼ ਹੈ, ਆਪਾਂ ਤੁਹਾਨੂੰ ਪਹਿਲਾਂ ਦਿਖਾ ਦਿੱਤੀ ਹੈ। ਠੀਕ ਹੈ ਜੀ। ਹੁਣ ਇੱਕ ਪਾਰਕ ਬਣਿਆ ਹੋਇਆ ਬਹੁਤ ਖੂਬਸੂਰਤ। ਹਾਂਜੀ, ਇੱਧਰੋਂ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਕਿਉਂਕਿ ਇੱਥੇ haryana ਪੈ ਜਾਂਦਾ, ਇਸ ਕਰਕੇ ਹਿੰਦੀ 'ਚ ਵੀ ਲਿਖਿਆ ਹੋਇਆ। ਠੀਕ ਹੈ ਜੀ। ਹਾਂ, ਦੇਖੋ ਜੀ ਲੰਗਰ ਹਾਲ ਦੇ ਵਿੱਚ ਉਧਰ ਚਾਹ ਦਾ ਲੰਗਰ ਚੱਲਦਾ।
ਹਾਂਜੀ ਵਾਹਿਗੁਰੂ ਜੀ, ਆਹ ਦੇਖੋ ਜੀ, ਗੁਰਦੁਆਰਾ ਸਾਹਿਬ ਦੀ ਆਹ ਦੂਰੀ ਲਿਖੀ ਹੋਈ ਹੈ ਇੱਥੇ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਤੋਂ ਤਖਤ ਸ੍ਰੀ ਹਜ਼ੂਰ ਸਾਹਿਬ ਜਾਣ ਲਈ ਮਾਰਗ। ਤੇ ਇੱਥੇ ਦਿੱਲੀ ਜਾਣ ਵਾਲੀਆਂ ਜਿੰਨੀਆਂ ਵੀ ਗੱਡੀਆਂ, ਉਹਨਾਂ ਦਾ ਵੀ ਇੱਥੇ ਵੇਰਵਾ ਦਿੱਤਾ ਹੋਇਆ ਹੈ। ਇੱਥੋਂ ਤੇ ਦਿੱਲੀ ਨੂੰ ਕਿਹੜੀ ਕਿਹੜੀਆਂ ਗੱਡੀਆਂ ਜਾਂਦੀਆਂ, ਤੁਸੀਂ ਰੋਕ ਕੇ ਪੜ੍ਹ ਸਕਦੇ ਹੋ। ਠੀਕ ਹੈ ਜੀ, ਟਾਈਮ ਟੇਬਲ ਹੈ ਗੱਡੀਆਂ ਦਾ। ਠੀਕ ਹੈ ਜੀ, ਉਹ ਨਾਲ ਉਹ ਦਿੱਤਾ ਹੈ। ਔਰ ਦਿੱਲੀ ਤੋਂ ਆਉਣ ਵਾਲੀਆਂ, ਇਹ ਦਿੱਲੀ ਤੋਂ ਆਉਣੇ ਵਾਲੀ ਗੱਡੀਆਂ ਦਾ ਟਾਈਮ ਟੇਬਲ ਹੈ। ਠੀਕ ਹੈ ਜੀ, ਆਹ ਟ੍ਰੇਨ ਨੰਬਰ 14622। ਠੀਕ ਹੈ ਜੀ, ਅਪ ਐਂਡ ਡਾਊਨ ਹੁੰਦਾ 14621 ਔਰ 22, ਫਿਰੋਜ਼ਪੁਰ ਕੈਂਟ ਤੋਂ ਸ੍ਰੀ ਹਜ਼ੂਰ ਸਾਹਿਬ ਨੰਦੇੜ। ਠੀਕ ਹੈ ਜੀ, ਫਿਰੋਜ਼ਪੁਰ ਜੰਕਸ਼ਨ ਜਾਂ ਕੈਂਟ ਕਹਿ ਲਈਏ ਇਹਨੂੰ। ਹਫ਼ਤਾਵਾਰ ਐਕਸਪ੍ਰੈਸ ਹੈ ਇਹ। ਠੀਕ ਹੈ ਜੀ, ਇਹ ਚੱਲਦੀ ਹੈ ਜੀ ਸ਼ੁੱਕਰਵਾਰ ਨੂੰ। ਤਖਤ ਸ੍ਰੀ ਹਜ਼ੂਰ ਸਾਹਿਬ ਜਾਣ ਦਾ ਸਮਾਂ। ਫਿਰੋਜ਼ਪੁਰ ਕੈਂਟ ਤੇ ਚੱਲਦੀ 1:25 ਤੇ ਰਾਤ ਨੂੰ, ਸੌਰੀ, ਦੁਪਹਿਰ ਨੂੰ, ਤੇ dhamtansahib ਪਹੁੰਚਦੀ ਹੈ 4:58 ਤੇ, ਤੇ ਹਜ਼ੂਰ ਸਾਹਿਬ 3:30 ਤੇ ਸਵੇਰੇ ਪਹੁੰਚਦੀ ਹੈ। ਠੀਕ ਹੈ ਜੀ, ਔਰ ਵਾਪਸੀ ਦੇ ਵਿੱਚ ਐਤਵਾਰ ਨੂੰ ਉੱਥੋਂ ਚੱਲਦੀ ਹੈ ਜੀ 11:50 ਤੇ, dhamtansahib ਪਹੁੰਚਦੀ 10:35 ਤੇ ਔਰ ਫਿਰੋਜ਼ਪੁਰ ਕੈਂਟ ਪਹੁੰਚਦੀ 4:30 ਤੇ। ਇਹ ਦੇਖੋ ਕਿੰਨੀ ਵਧੀਆ ਜਾਣਕਾਰੀ ਇੱਥੇ ਦਿੱਤੀ ਹੋਈ ਹੈ। ਠੀਕ ਹੈ ਵਾਹਿਗੁਰੂ ਜੀ, ਹਾਂ ਜੀ, ਕਰੋ ਜੀ ਦਰਸ਼ਨ। ਇਹ ਸੀਗੀ ਆਪਣੀ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਔਰ ਤੁਹਾਨੂੰ ਕੁਝ ਜਾਣਕਾਰੀ ਮਿਲੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਹਾਂਜੀ, ਤੇ ਕਮੈਂਟਸ ਜ਼ਰੂਰ ਕਰਿਆ ਕਰੋ। ਹਾਂਜੀ, ਤੇ ਇੱਦਾਂ ਦੀ ਹੋਰ ਤੁਸੀਂ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਵੀਡੀਓ ਦੇਖਣ ਵਾਸਤੇ ਪੱਕਾ ਆਪਣਾ ਸੁਝਾਅ ਦਿਆ ਕਰੋ। ਠੀਕ ਹੈ ਵਾਹਿਗੁਰੂ ਜੀ, ਹਾਂਜੀ। ਆਪ ਸਾਰਿਆਂ ਨੂੰ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।